ਸੋ ਨਿਹਾਲ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਇਹ ਜਨਮ ਦਿਹਾੜਾ ਜਿਹੜਾ ਅਸੀਂ ਬਹੁਤ ਸਾਰੇ ਸਾਲਾਂ ਤੋਂ ਕੱਢਦੇ ਆ ਰਹੇ ਹਾਂ। ਇਹ ਬਾਬਾ ਦੀਪ ਸਿੰਘ ਜੀ ਦੀ ਅਪਾਰ ਕਿਰਪਾ ਦੇ ਨਾਲ, ਉਹਨਾਂ ਦੀ ਸ਼ਕਤੀ ਦੇ ਨਾਲ ਹੀ ਸਾਰਾ ਚੱਲਦਾ ਹੈ। ਸਾਰੇ ਸਾਡੇ ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਬਾਬਾ ਜੀ ਦਾ ਜਨਮ ਦਿਨ ਦਾ ਕੇਕ ਜਿਹੜਾ ਹੈ ਛੱਬੀ ਜਨਵਰੀ ਨੂੰ ਰਾਤ ਬਾਰਾਂ ਵਜੇ ਜਾ ਕੇ ਸ਼ਹੀਦਾਂ ਸਾਹਿਬ ਚਾਟੀਵਿੰਡ ਚੌਂਕ ਵਿਖੇ ਕੱਟੀਦਾ ਹੈ। ਇਹ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅੱਜ ਇਸ ਇਸ ਜਨਮ ਦਿਹਾੜੇ ਦੇ ਉੱਤੇ ਅਸੀਂ ਛੇ ਸੌ ਪੌਂਡ ਦਾ ਕੇਕ ਜਿਹੜਾ ਬਾਬਾ ਜੀ ਦਾ ਇੱਥੋਂ ਆਪਣੇ ਘਰ ਦੇ ਕੋਲੋਂ ਲੈ ਕੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਕੋਲ ਲੈ ਕੇ ਜਾ ਰਹੇ ਹਾਂ ਜੀ। ਆਪ ਸਭ ਇਹ ਬਾਬਾ ਜੀ ਤੁਸੀਂ ਦੇਖ ਹੀ ਸਕਦੇ ਹੋ, ਮਗਰ ਕੈਮਰਾਮੈਨ ਨੂੰ ਕਹਾਂਗਾ ਮਗਰ ਕੈਮਰਾਮੈਨ ਕੈਮਰਾ ਘੁਮਾਵੇ।
ਲੈ ਕੇ ਜਾਇਆ ਜਾ ਰਿਹਾ?
ਜਿਸ ਤਰ੍ਹਾਂ ਕਿ ਦੇਖੋ ਜੀ, ਪੂਰੀ ਸਵਾਰੀ ਹੈ ਜਿਹੜਾ ਪੂਰਾ ਇੱਕ ਨਗਰ ਕੀਰਤਨ ਦੇ ਤੌਰ ਤੇ ਕੱਢਿਆ ਜਾ ਰਿਹਾ ਜੀ।
ਕਿੰਨੇ ਵਜੇ ਤੱਕ ਪਹੁੰਚੋਗੇ ਜੀ?
ਇਹ ਅਸੀਂ ਪੂਰੇ ਬਾਰਾਂ ਵਜੇ ਜਿਹੜਾ ਬਾਬਾ ਜੀ ਦਾ ਕੇਕ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਬਾਹਰ ਜਾ ਕੇ ਕੱਟ ਕਰ ਦਾਂਗੇ ਜੀ।
ਮੇਰਾ ਨਾਮ ਮਾਨਿਕ ਬੱਤਰਾ ਜੀ।
ਭਾਜੀ, ਕੀ ਕਹਿਣਾ ਚਾਹੋਗੇ? ਬਾਬਾ ਜੀ ਦੇ ਆਸ਼ੀਰਵਾਦ ਸਦਕਾ ਕੇਕ ਲੈ ਕੇ ਜਾ ਰਹੇ ਜੇ, ਕਿੰਨੇ ਪੌਂਡ ਦਾ ਕੇਕ ਹੈ?
ਬਾਬਾ ਜੀ ਦੇ ਜਨਮ ਦਿਨ ਤੇ ਸਾਰੇ ਸਮੂਹ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਸੌ ਪੌਂਡ ਦਾ ਕੇਕ ਹੈ ਜੀ, ਹਰ ਸਾਲ ਲੈ ਕੇ ਜਾਈਦਾ। ਬਾਬਾ ਦੀਪ ਸਿੰਘ ਜੀ ਆਪ ਲੈ ਕੇ ਜਾਂਦੇ ਆ, ਸ਼ਕਤੀ ਦਿੰਦੇ ਲਈ ਲੈ ਕੇ ਜਾਂਦੇ ਆ ਜੀ।
ਕਿੰਨਾ ਕਿਸ ਤਰੀਕੇ ਨਾਲ ਲੈ ਕੇ ਜਾਂਦੇ ਜੀ?
ਢੋਲ, ਵਾਜੇ, ਬੈਂਡ, ਫੌਜੀ ਬੈਂਡ, ਰੱਥ ਦੇ ਰੱਖ ਕੇ ਬਾਬਾ ਜੀ ਦਾ ਕੇਕ, ਬਾਬਾ ਜੀ ਦਾ ਸਰੂਪ ਰੱਖ ਕੇ ਸ਼ਹੀਦਾਂ ਸਾਹਿਬ ਚੌਂਕ ਦੇ ਵਿੱਚ, ਚਾਟੀਵਿੰਡ ਚੌਂਕ ਦੇ ਵਿੱਚ ਜਾ ਕੇ ਕੇਕ ਕੱਟਦੇ ਜਾਂਦਾ।
ਕਿੰਨੇ ਵਜੇ ਕੇਕ ਕੱਟਦੇ?
ਬਸ ਬਾਰਾਂ ਵਜੇ ਪੂਰੇ ਕੱਟਦੇ ਜੀ।
ਸੋ ਨਿਹਾਲ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਇਹ ਜਨਮ ਦਿਹਾੜਾ ਜਿਹੜਾ ਅਸੀਂ ਬਹੁਤ ਸਾਰੇ ਸਾਲਾਂ ਤੋਂ ਕੱਢਦੇ ਆ ਰਹੇ ਹਾਂ। ਇਹ ਬਾਬਾ ਦੀਪ ਸਿੰਘ ਜੀ ਦੀ ਅਪਾਰ ਕਿਰਪਾ ਦੇ ਨਾਲ, ਉਹਨਾਂ ਦੀ ਸ਼ਕਤੀ ਦੇ ਨਾਲ ਹੀ ਸਾਰਾ ਚੱਲਦਾ ਹੈ। ਸਾਰੇ ਸਾਡੇ ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਬਾਬਾ ਜੀ ਦਾ ਜਨਮ ਦਿਨ ਦਾ ਕੇਕ ਜਿਹੜਾ ਹੈ ਛੱਬੀ ਜਨਵਰੀ ਨੂੰ ਰਾਤ ਬਾਰਾਂ ਵਜੇ ਜਾ ਕੇ ਸ਼ਹੀਦਾਂ ਸਾਹਿਬ ਚਾਟੀਵਿੰਡ ਚੌਂਕ ਵਿਖੇ ਕੱਟੀਦਾ ਹੈ। ਇਹ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅੱਜ ਇਸ ਇਸ ਜਨਮ ਦਿਹਾੜੇ ਦੇ ਉੱਤੇ ਅਸੀਂ ਛੇ ਸੌ ਪੌਂਡ ਦਾ ਕੇਕ ਜਿਹੜਾ ਬਾਬਾ ਜੀ ਦਾ ਇੱਥੋਂ ਆਪਣੇ ਘਰ ਦੇ ਕੋਲੋਂ ਲੈ ਕੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਕੋਲ ਲੈ ਕੇ ਜਾ ਰਹੇ ਹਾਂ ਜੀ। ਆਪ ਸਭ ਇਹ ਬਾਬਾ ਜੀ ਤੁਸੀਂ ਦੇਖ ਹੀ ਸਕਦੇ ਹੋ, ਮਗਰ ਕੈਮਰਾਮੈਨ ਨੂੰ ਕਹਾਂਗਾ ਮਗਰ ਕੈਮਰਾਮੈਨ ਕੈਮਰਾ ਘੁਮਾਵੇ।
ਨਾਲ ਲੈ ਕੇ ਜਾਇਆ ਜਾ ਰਿਹਾ?
ਜਿਸ ਤਰ੍ਹਾਂ ਕਿ ਦੇਖੋ ਜੀ, ਪੂਰੀ ਸਵਾਰੀ ਹੈ ਜਿਹੜਾ ਪੂਰਾ ਇੱਕ ਨਗਰ ਕੀਰਤਨ ਦੇ ਤੌਰ ਤੇ ਕੱਢਿਆ ਜਾ ਰਿਹਾ ਜੀ।
ਕਿੰਨੇ ਵਜੇ ਤੱਕ ਪਹੁੰਚੋਗੇ ਜੀ?
ਇਹ ਅਸੀਂ ਪੂਰੇ ਬਾਰਾਂ ਵਜੇ ਜਿਹੜਾ ਬਾਬਾ ਜੀ ਦਾ ਕੇਕ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਬਾਹਰ ਜਾ ਕੇ ਕੱਟ ਕਰ ਦਾਂਗੇ ਜੀ।
ਮੇਰਾ ਨਾਮ ਮਾਨਿਕ ਬੱਤਰਾ ਜੀ।
ਭਾਜੀ, ਕੀ ਕਹਿਣਾ ਚਾਹੋਗੇ? ਬਾਬਾ ਜੀ ਦੇ ਆਸ਼ੀਰਵਾਦ ਸਦਕਾ ਕੇਕ ਲੈ ਕੇ ਜਾ ਰਹੇ ਜੇ, ਕਿੰਨੇ ਪੌਂਡ ਦਾ ਕੇਕ ਹੈ?
ਬਾਬਾ ਜੀ ਦੇ ਜਨਮ ਦਿਨ ਤੇ ਸਾਰੇ ਸਮੂਹ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਸੌ ਪੌਂਡ ਦਾ ਕੇਕ ਹੈ ਜੀ, ਹਰ ਸਾਲ ਲੈ ਕੇ ਜਾਈਦਾ। ਬਾਬਾ ਦੀਪ ਸਿੰਘ ਜੀ ਆਪ ਲੈ ਕੇ ਜਾਂਦੇ ਆ, ਸ਼ਕਤੀ ਦਿੰਦੇ ਲਈ ਲੈ ਕੇ ਜਾਂਦੇ ਆ ਜੀ।
ਕਿੰਨਾ ਕਿਸ ਤਰੀਕੇ ਨਾਲ ਲੈ ਕੇ ਜਾਂਦੇ ਜੀ?
ਢੋਲ, ਵਾਜੇ, ਬੈਂਡ, ਫੌਜੀ ਬੈਂਡ, ਰੱਥ ਦੇ ਰੱਖ ਕੇ ਬਾਬਾ ਜੀ ਦਾ ਕੇਕ, ਬਾਬਾ ਜੀ ਦਾ ਸਰੂਪ ਰੱਖ ਕੇ ਸ਼ਹੀਦਾਂ ਸਾਹਿਬ ਚੌਂਕ ਦੇ ਵਿੱਚ, ਚਾਟੀਵਿੰਡ ਚੌਂਕ ਦੇ ਵਿੱਚ ਜਾ ਕੇ ਕੇਕ ਕੱਟਦੇ ਜਾਂਦਾ।
ਕਿੰਨੇ ਵਜੇ ਕੇਕ ਕੱਟਦੇ?
ਬਸ ਬਾਰਾਂ ਵਜੇ ਪੂਰੇ ਕੱਟਦੇ ਜੀ।